ਇਹ ਨਿੰਬੂ ਦੀ ਕਿਸਮ ਬਾਰਾਮਾਸੀ 8, ਪੰਜਾਬ ਬਾਰਾਮਾਸੀ 8, ਜਿਹੜੀ ਕਿ ਆਪਾਂ 1.5 ਸਾਲ ਪਹਿਲਾਂ ਇਹ ਬੂਟਾ ਲਾਇਆ ਸੀ ਤੇ ਹੁਣ ਲਗਭਗ ਜਿਹੜੀ ਇਹ 'ਤੇ ਫਰੂਟਿੰਗ ਸ਼ੁਰੂ ਹੋ ਗਈ। ਇਸ ਵਾਰੀ ਵਧੀਆ ਫਲ ਜਿਹੜਾ ਇਸ ਬੂਟੇ ਦੇ ਉੱਪਰ ਆਪਾਂ ਨੂੰ ਮਿਲਿਆ ਸੀਗਾ ਤੇ ਹੁਣ ਵੀ ਜਿਹੜੀ ਇਹਨੇ ਫਲਾਵਰਿੰਗ ਸਟਾਰਟ ਕਰ ਦੇਣੀ ਆਉਣ ਵਾਲੇ ਸਮੇਂ ਦੇ ਵਿੱਚ। ਹਰ ਇੱਕ ਨਿੰਬੂ ਜਾਤੀ ਦੇ ਬੂਟੇ ਤੋਂ ਪਾਣੀ ਨੂੰ ਜਿਹੜਾ ਦੂਰ ਕਰਨ ਲਈ ਇਸ ਤਰ੍ਹਾਂ ਆਪਾਂ ਥੜਾ ਬਣਾਉਣੇ ਹੈਗੇ। ਥੜਾ ਬਣਾਉਣ ਦੇ ਮੁੱਖ ਕਾਰਨ ਇਹ ਹੁੰਦਾ ਕਿ ਜਿਹੜਾ ਪਾਣੀ ਭਰ ਕੇ ਨਾ ਖੜ੍ਹੇ ਬੂਟੇ ਦੇ ਨੇੜੇ, ਪਾਣੀ ਜਿਹੜਾ ਸਿੱਲ ਸਿਰਫ ਬੂਟੇ ਨੂੰ ਦਿੱਤੀ ਜਾਵੇ ਤੇ ਸਿੱਲ ਦੇ ਉੱਪਰ ਹੀ ਇਹ ਬੂਟੇ ਹਰੇ ਭਰੇ ਰਹਿੰਦੇ ਆ। ਜੇਕਰ ਪਾਣੀ ਜ਼ਿਆਦਾ ਤੁਸੀਂ ਇਹਨਾਂ ਦੇ ਨੇੜੇ ਭਰ ਕੇ ਖੜਾਉਣੇ ਹੋ ਤਾਂ ਬੂਟੇ ਪੀਲੇ ਪੈਣੇ ਸ਼ੁਰੂ ਹੋ ਜਾਂਦੇ ਆ ਤੇ ਸੁੱਕਣੇ ਸ਼ੁਰੂ ਹੋ ਜਾਂਦੇ ਹੈਗੇ। ਨਿੰਬੂ ਜਾਤੀ ਦੇ ਬੂਟਿਆਂ ਦੇ ਵਿੱਚ ਇਹ ਚੀਜ਼ ਦਾ ਆਪਾਂ ਨੂੰ ਮੁੱਖ ਖਿਆਲ ਰੱਖਣਾ ਪੈਂਦਾ। ਬਾਰਾਮਾਸੀ 12, ਬਾਰਾਮਾਸੀ 8 ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੀਆਂ ਇਹ ਵੈਰਾਈਟੀਆਂ ਨੇਗੀਆਂ ਤੇ ਬੀਜ ਇਹਨਾਂ 'ਚ ਬਿਲਕੁਲ ਥੋੜ੍ਹੇ ਜਿਹੜੇ ਹੁੰਦੇ ਆ ਤੇ ਕਾਫੀ ਵੱਧ ਰਸੇ ਵਾਲੇ ਤੇ ਪਤਲੇ ਛਿਲਕੇ ਵਾਲੇ ਜਿਹੜੇ ਬਾਰਾਮਾਸੀ ਨਿੰਬੂ ਤੁਹਾਨੂੰ ਇਹ ਮਿਲਣਗੇ। ਧੰਨਵਾਦ ਜੀ।